ਸੋ ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਇੱਕ ਵਾਰੀ ਫੇਰ ਆਪਾਂ ਦਰਬਾਰ ਤੇ ਆਏ ਆ, ਮਾਂ ਚਿੰਤਪੁਰਨੀ ਦਰਬਾਰ ਤੇ ਚੱਲੇ ਆ। ਸਾਰੇ ਜਣੇ ਬੋਲੋ ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਨਾ ਇਹ ਪਹਿਲਾਂ ਵੀ ਵੀਡੀਓ ਪਾਈ ਸੀਗੀ ਇੱਕ ਨਾ, ਮੈਂ ਤੁਹਾਨੂੰ ਦੱਸਦੀ ਆ, ਜਿਹੜੀਆਂ ਗਾਵਾਂ ਨੇ ਇਹ ਆ ਦੇਖੋ, ਇਹ ਗਾਵਾਂ ਨਾ ਅੱਗੇ ਆ ਜਾਂਦੀਆਂ ਨੇ, ਅੱਗੇ ਖੜੀਆਂ ਹੋ ਜਾਂਦੀਆਂ ਨੇ। ਪਲੀਜ਼ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਡਰਾਈਵ ਕਰਿਓ। ਲਓ ਜੀ, ਲੰਗਰ ਸ਼ੁਰੂ ਹੋ ਗਏ ਨੇ ਮਹਾਮਾਈ ਦੇ ਦਰਬਾਰ ਤੇ। ਆ ਸਾਡਾ ਲੁਧਿਆਣੇ ਵਾਲਿਆਂ ਦਾ ਲੰਗਰ ਹੈ। ਮੈਂ ਨਾ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਜਿੱਥੋਂ ਹਿਮਾਚਲ ਦਾ ਬਾਰਡਰ ਸ਼ੁਰੂ ਹੁੰਦਾ ਆ, ਜਿੱਥੇ ਪਰਚੀ ਕੱਟ ਹੁੰਦੀ ਆ, ਸੋ ਉੱਥੇ ਨਾ ਇੱਕ ਜਿੱਥੇ ਕਮਰਸ਼ੀਅਲ ਗੱਡੀਆਂ ਦੀ ਜਾਣੀ ਕਿ ਚੈਕਿੰਗ ਹੁੰਦੀ ਆ, ਉੱਥੇ ਆਨਲਾਈਨ ਕੈਮਰੇ ਲੱਗ ਚੁੱਕੇ ਨੇ। ਸੋ ਜਰਾ ਵੀ ਮੇਲੇ 'ਚ ਆਉਣ ਵਾਲੇ ਧਿਆਨ ਦਿਓ, ਜਿਹੜੇ ਟੂ ਵੀਲਰ, ਮੋਟਰਸਾਈਕਲ ਜਾਂ ਐਕਟਿਵਾ ਵਗੈਰਾ 'ਤੇ ਆਉਂਦੇ ਨੇ, ਉਹ ਦੋਨੋਂ ਜਾਣੇ ਹੈਲਮਟ ਲੈ ਕੇ ਆਉਣ। ਅਗਰ ਤੁਸੀਂ ਇੱਥੋਂ ਲੰਘ ਜਾਓਗੇ, ਤੁਹਾਨੂੰ ਪੁਲਿਸ ਵਾਲਿਆਂ ਨੇ ਕਿਸੇ ਨੇ ਨਹੀਂ ਰੋਕਣਾ ਹੈਗਾ ਕਿ ਤੁਸੀਂ ਹੈਲਮਟ ਨਹੀਂ ਲਿਆ। ਕੈਮਰੇ ਆਨਲਾਈਨ ਲਗਾ ਦਿੱਤੇ ਨੇ ਅਤੇ ਮੋਟਾ ਚਲਾਨ ਕੱਟ ਕੇ ਤੁਹਾਡੇ ਸਿੱਧਾ ਘਰ ਹੀ ਆ ਜਾਣਾ ਵਾ ਉਹ ਚਲਾਨ। ਸੋ ਇਸ ਗੱਲ ਦਾ ਧਿਆਨ ਰੱਖਿਓ। ਆਹ ਉਹ ਜਗ੍ਹਾ ਆ ਜਿੱਥੇ ਕੈਮਰੇ ਲੱਗੇ ਹੋਏ ਨੇ, ਤੁਸੀਂ ਸਾਰੇ ਜਾਣੇ ਜਾਣਦੇ ਹੋ। ਪਲੀਜ਼ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ। ਇੱਕ ਵਾਰੀ ਫੇਰ ਦਰਬਾਰ ਤੇ ਆਏ ਆ। ਮੌਸਮ ਦੇਖੋ, ਬਹੁਤ ਸੋਹਣਾ ਮੌਸਮ ਹੈ। ਦੇਖੋ, ਆ ਇੱਥੇ ਵੀ ਐਲ ਸੀ ਡੀ ਲਾਤੀ ਆ ਤਾਂ ਜੋ ਮਹਾਮਾਈ ਦੇ ਲਾਈਵ ਦਰਸ਼ਨ ਹੋ ਸਕਣ। ਬਹੁਤ ਸੋਹਣਾ ਮੌਸਮ ਆ, ਬਹੁਤ ਜ਼ਿਆਦਾ ਵਧੀਆ। ਲੰਗਰ ਵੀ ਮਹਾਮਾਈ ਦੇ ਸ਼ੁਰੂ ਹੋ ਗਏ ਨੇ, ਆ ਦੇਖੋ। ਸੋ ਦਰਬਾਰ ਤੇ ਅੱਜ ਵੀ ਇੰਨੀ ਕੋਈ ਖਾਸ ਭੀੜ ਨਹੀਂ ਹੈਗੀ। ਆ ਪੁਲਿਸ ਵਾਲੇ ਵੀ ਫ੍ਰੀ ਖੜੇ ਹੋਏ ਨੇ, ਕੋਈ ਪਰਚੀ ਨਹੀਂ ਲੈ ਰਹੇ, ਕੋਈ ਕੁਛ ਨਹੀਂ। ਦਰਬਾਰ ਬਹੁਤ ਸੋਹਣਾ ਸਜ ਚੁੱਕਿਆ ਆ, ਭਵਨ ਆ। ਇੱਥੇ ਅਸ਼ਟਮੀ ਵਾਲੇ ਦਿਨ ਜਾਗਰਣ ਹੋਇਆ ਵਾ ਅਤੇ ਜਿਹੜਾ ਜਾਗਰਣ ਦੇ ਵਿੱਚ ਭਵਨ ਬਣਾਇਆ ਗਿਆ ਸੀ, ਉਹ ਇੱਥੇ ਰੱਖਿਆ ਗਿਆ ਵਾ। ਬਹੁਤ ਸੋਹਣਾ ਭਵਨ ਹੈ, ਬਹੁਤ ਸੋਹਣਾ ਮਾਤਾ ਰਾਣੀ ਦੇ ਦਰਸ਼ਨ ਹੋ ਰਹੇ ਨੇ, ਬਹੁਤ ਜ਼ਿਆਦਾ ਵਧੀਆ ਵਾ। ਆਓ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਕਿ ਮਾਤਾ ਰਾਣੀ ਦਾ ਭਵਨ ਕਿੰਨਾ ਸੋਹਣਾ ਸਜਿਆ ਹੋਇਆ ਹੈ ਵਾ। ਸੋ ਦਰਬਾਰ ਸਜ ਚੁੱਕਿਆ ਵਾ ਮਹਾਮਾਈ ਦਾ, ਤੁਸੀਂ ਦੇਖ ਸਕਦੇ ਹੋ ਮਾਤਾ ਰਾਣੀ ਦੇ ਦਰਬਾਰ ਨੂੰ ਬਹੁਤ ਸੋਹਣਾ ਫੁੱਲਾਂ ਨਾਲ ਸਜਾ ਦਿੱਤਾ ਹੈ। ਦੇਖੋ, ਜਦੋਂ ਪਹਿਲਾਂ ਆਪਾਂ ਆਏ ਸੀ ਉਦੋਂ ਭੀੜ ਨਹੀਂ ਸੀਗੀ, ਹੁਣ ਦੇਖੋ ਥੋੜ੍ਹੀ ਜਿਹੀ ਲਾਈਨ ਲੱਗੀ ਹੋਈ ਹੈ ਇੱਥੇ। ਸੋ ਨੀਚੇ ਇੰਨਾ ਕੋਈ ਰਸ਼ ਨਹੀਂ ਹੈਗਾ, ਖਾਲੀ ਪਿਆ ਵਾ ਬਿਲਕੁਲ। ਜੈ ਹੋ, ਜੈਕਾਰਾ ਮੇਰੀ ਚਿੰਤਪੁਰਨੀ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮਾਤਾ ਰਾਣੀ ਦਾ ਦਰਬਾਰ ਬਹੁਤ ਜ਼ਿਆਦਾ ਸੋਹਣਾ ਸਜਿਆ ਹੋਇਆ ਵਾ।
ਚਿੰਤਪੁਰਨੀ ਮਾਤਾ
ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਪਿਆਰ ਕੀ।
ਇਹ ਮੰਦਰ ਦੀਆਂ ਉਹ ਘੰਟੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਆਉਂਦਾ ਵਾ, ਜਿਨ੍ਹਾਂ ਦੀ ਆਵਾਜ਼ ਮਨ ਨੂੰ ਇੰਨਾ ਸਕੂਨ ਦਿੰਦੀ ਆ ਕਿ ਸਭ ਕੁਝ ਭੁੱਲ ਜਾਂਦਾ ਆ। ਕਰੋ ਮਹਾਮਾਈ ਦੇ ਦਰਸ਼ਨ। ਜੈ ਮਾਤਾ ਦੀ ਜੀ। ਸੋ ਮੌਸਮ ਬਹੁਤ ਸੋਹਣਾ ਵਾ, ਬਾਰਿਸ਼ ਸ਼ੁਰੂ ਹੋਈ ਹੋਈ ਆ। ਆਹ ਦੇਖੋ, ਬਾਰਿਸ਼ ਪੈ ਰਹੀ ਆ ਦਰਬਾਰ ਤੇ। ਬਹੁਤ ਸੋਹਣਾ ਮੌਸਮ ਆ, ਬਾਰਿਸ਼ ਹੋ ਰਹੀ ਆ।
ਜਦੋਂ ਅਸੀਂ ਦਰਬਾਰ ਤੋਂ ਬਾਹਰ ਨਿਕਲੇ ਤਾਂ ਬਹੁਤ ਜ਼ਿਆਦਾ ਬਾਰਿਸ਼ ਆ ਗਈ ਸੀ, ਬਹੁਤ ਜ਼ਿਆਦਾ ਤੇਜ਼ ਬਾਰਿਸ਼ ਸੀਗੀ। ਅਸੀਂ ਰੁਕ ਰੁਕ ਕੇ ਦੁਕਾਨਾਂ 'ਤੇ ਸੋ ਅੱਗੇ ਨੂੰ ਵੱਧਦੇ ਪਏ ਸੀਗੇ, ਵਾਪਸੀ ਸੀਗੀ ਸਾਡੀ ਅੱਜ ਨਾ। ਅਸੀਂ ਬਾਰਿਸ਼ ਕਰਕੇ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਕਿ ਮੌਸਮ ਖਰਾਬ ਆ। ਸੋ ਅਸੀਂ, ਮੈਂ ਅਤੇ ਮੇਰੀ ਫਰੈਂਡ, ਅਸੀਂ ਦੋਨੋਂ ਜਣੀਆਂ ਬੱਸ ਵਿੱਚ ਹੀ ਆਈਆਂ ਸੀਗੀਆਂ। ਪਹਿਲਾਂ ਸੋਚਿਆ ਸੀਗਾ ਐਕਟਿਵਾ 'ਤੇ ਚੱਲਦੇ ਆ, ਪਰ ਨਹੀਂ, ਮੌਸਮ ਖਰਾਬ ਹੋਣ ਦੀ ਕਰਕੇ ਅਸੀਂ ਐਕਟਿਵਾ 'ਤੇ ਹੀ ਆਏ ਨਹੀਂ ਆਏ ਹੈਗੇ। ਸੋ ਅਸੀਂ ਬੱਸ 'ਚ ਆਏ ਹਾਂ। ਇੱਥੇ ਆ ਕੇ ਅਸੀਂ ਲੰਗਰ ਖਾਧਾ। ਲੰਗਰ 'ਤੇ ਬਹੁਤ ਜ਼ਿਆਦਾ ਸਫਾਈ ਸੀਗੀ ਦੇਖੋ, ਕਿਉਂਕਿ ਬਾਰਿਸ਼ ਕਰਕੇ ਸਾਰੇ ਲੋਕੀ ਅੰਦਰ ਨੂੰ ਆ ਰਹੇ ਸੀ, ਫਿਰ ਵੀ ਇਹਨਾਂ ਨੇ ਵਾਰ-ਵਾਰ ਝਾੜੂ ਲਾ ਕੇ, ਪੋਚਾ ਲਾ ਕੇ ਸਫਾਈ ਕਰ ਰਹੇ ਸੀਗੇ। ਅੰਦਰ ਵੀ ਭਵਨ ਬਣਾਇਆ ਹੋਇਆ ਵਾ, ਬਹੁਤ ਸੋਹਣਾ ਭਵਨ ਬਣਿਆ ਹੋਇਆ ਵਾ, ਬਹੁਤ ਜ਼ਿਆਦਾ ਵਧੀਆ ਵਾ। ਲੋ ਕਰੋ ਦਰਸ਼ਨ ਮਹਾਮਾਈ ਜੀ ਦੇ। ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੋਂ ਤੱਕ ਤਾਂ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।